ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਆ ਜਾਣਾ ਜੀ। ਅਗਲੇ 48 ਘੰਟਿਆਂ ਦੀ ਗੱਲ ਕਰਾਂਗੇ। ਪੰਜਾਬ ਔਰ ਹਰਿਆਣਾ ਦੇ ਖੇਤਰਾਂ ਦੇ ਵਿੱਚ ਤੇ ਪਹਾੜੀ ਖੇਤਰਾਂ ਦੇ ਵਿੱਚ ਅੱਜ ਇੱਕ ਸਿਸਟਮ ਪਹੁੰਚ ਕਰ ਚੁੱਕਿਆ ਜੀ, ਤੇ ਸਿਸਟਮ ਅੱਜ ਮੀਂਹ ਦਰਜ ਕਰਾਵੇਗਾ ਪੰਜਾਬ ਹਰਿਆਣਾ ਦੇ ਵਿੱਚ, ਤੇ ਇਹਦੇ ਬਾਰੇ ਵੀ ਗੱਲ ਇਸ ਵੀਡੀਓ ਦੇ ਵਿੱਚ ਕਰਾਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਵੇਰ ਦਾ ਟਾਈਮ ਹੈ, 3 ਮਾਰਚ ਦੀ ਸਵੇਰ ਹੈ ਔਰ ਲਗਭਗ 8 ਵਜਣ ਜਾ ਰਹੇ ਆ ਜੀ, 8:15 ਦਾ ਟਾਈਮ ਹੋਣ ਜਾ ਰਿਹਾ। ਤੇ ਪੰਜਾਬ ਦੀ ਗੱਲ ਕਰੀਏ, ਸਕਰੀਨ ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਰਾਜਸਥਾਨ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਤੇ ਹਰਿਆਣਾ ਦੇ ਪੱਛਮੀ ਖੇਤਰਾਂ ਦੇ ਵਿੱਚ, ਜੰਮੂ ਕਸ਼ਮੀਰ ਤੇ ਹਿਮਾਚਲ ਦੇ ਖੇਤਰਾਂ ਦੇ ਵਿੱਚ ਇਸ ਵੇਲੇ ਇੱਕ ਹਲਕੇ ਲੈਵਲ ਦਾ ਪੱਛਮੀ ਸਿਸਟਮ ਹੈ ਜਿਹੜਾ ਪਹੁੰਚ ਚੁੱਕਿਆ। ਤੇ ਇਹ ਸਿਸਟਮ ਦੇ ਸਦਕਾ ਅੱਜ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਬੂੰਦਾਬਾਂਦੀ, ਕਿਤੇ ਕਿਤੇ ਛਰਾਟੇ ਜਿਹੜੇ ਆ ਤੇਜ਼ ਲੱਗ ਸਕਦੇ ਨੇ। ਪੰਜਾਬ ਦੇ ਇਸ ਵੇਲੇ ਦੀ ਜੇਕਰ ਰਿਪੋਰਟ ਦੇਖੀਏ, ਸਵੇਰ ਦੇ 8:08 ਵੱਜ ਰਹੇ ਨੇ ਤੇ ਖਾਸ ਕਰ ਜਿਹੜੇ ਮਾਲਵੇ ਦੇ ਪੱਛਮੀ ਖੇਤਰ ਹੈ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਔਰ ਗੁਰਦਾਸਪੁਰ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਕੁਝ ਖੇਤਰਾਂ ਵਿੱਚ ਹਲਕੀ, ਕਿਤੇ ਕਿਤੇ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਬੂੰਦਾਬਾਂਦੀ ਹੋ ਰਹੀ ਹੈ, ਕਿਤੇ ਕਿਤੇ ਹਲਕੀ ਕਿਣਮਿਣ ਹੋ ਰਹੀ ਹੈ। ਤੇ ਆਉਂਦੇ ਘੰਟਿਆਂ ਦੇ ਦਰਮਿਆਨ, ਯਾਨੀ ਕਿ ਅੱਜ ਸ਼ਾਮ ਤੱਕ, ਇਹ ਸਿਸਟਮ ਪੰਜਾਬ ਦੇ ਸਾਰੇ ਖੇਤਰਾਂ ਨੂੰ ਕਵਰ ਕਰ ਲੇਗਾ ਔਰ ਮੀਂਹ ਦੇ ਆਸਾਰ ਜਿਹੜੇ ਆ ਬਣ ਜਾਣਗੇ। ਤੇ ਮਾਝਾ ਖੇਤਰ, ਦੁਆਬਾ ਖੇਤਰ, ਇੱਥੇ ਛਰਾਟੇ ਥੋੜ੍ਹੇ ਤੇਜ਼ ਵੀ ਲੱਗ ਸਕਦੇ ਨੇ, ਪਲੱਸ ਕੁਝ ਖੇਤਰਾਂ ਦੇ ਵਿੱਚ ਹਲਕੀ ਬਰੀਕ ਗੜੇਮਾਰ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਜਿਹੜੇ ਮਾਲਵੇ ਦੇ, ਕੇਂਦਰੀ ਮਾਲਵੇ ਦੇ ਖੇਤਰ ਹੈ ਜਾਂ ਪੁਆਧ ਖੇਤਰ ਹੈ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ ਤੇ ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ, ਹਲਕੀ ਬੂੰਦਾਬਾਂਦੀ ਦੇ ਆਸਾਰ ਨੇ, ਕਿਤੇ ਕਿਤੇ ਦਰਮਿਆਨੇ ਛਰਾਟੇ ਵੀ ਲੱਗ ਸਕਦੇ ਨੇ। ਪੁਆਧ ਖੇਤਰ ਦੀ ਗੱਲ ਕਰੀਏ ਜੀ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਪਹੁੰਚਣਗੇ, ਕਿਤੇ ਤੇਜ਼ ਮੀਂਹ ਪਹੁੰਚਣਗੇ, ਕਿਤੇ ਹਲਕੇ ਮੀਂਹ ਪਹੁੰਚਣਗੇ। ਰਾਜਸਥਾਨ ਦੇ ਖਾਸ ਕਰ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਸਵੇਰ ਵੇਲੇ ਹੋਈ ਹੈ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਇੱਥੇ ਵੀ ਜਿਹੜੇ ਮੀਂਹ ਪਹੁੰਚਣਗੇ। ਸਰਸਾ, ਫਤਿਹਾਬਾਦ, ਭਿਵਾਨੀ, ਰੋਹਤਕ, ਜੀਂਦ, ਝੱਜਰ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕਰਨਾਲ, ਇਹਨਾਂ ਖੇਤਰਾਂ ਤੱਕ ਵੀ ਮੀਂਹ ਪਹੁੰਚ ਜਾਣਗੇ। ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੇ ਮੀਂਹ ਦੀ ਉਮੀਦ ਹੈ, ਕਿਤੇ ਕਿਤੇ ਛਰਾਟੇ ਤੇਜ਼ ਵੀ ਲੱਗ ਸਕਦੇ ਨੇ। ਹਰਿਆਣਾ ਦੇ ਵੀ ਕੁਝ ਖੇਤਰ ਐਸੇ ਹੋ ਸਕਦੇ ਨੇ ਜਿੱਥੇ ਬਰੀਕ ਗੜੇਮਾਰੀ ਦਰਜ ਹੋ ਜਾਵੇ। ਸੋ ਇਹ ਜੀ ਕਹਾਣੀ, ਸਾਰਾ ਲੇਖਾ ਜੋਖਾ ਇਹ ਸਿਸਟਮ ਦਾ। ਅੱਜ 3-4 ਦੀ ਜੋ ਰਾਤ ਹੋਏਗੀ, ਉਦੋਂ ਇਹ ਸਿਸਟਮ ਪੂਰੇ ਜ਼ੋਰਾਂ 'ਤੇ ਰਹੇਗਾ, ਯਾਨੀ ਕਿ ਹੁਣ ਸ਼ਾਮ ਤੱਕ ਇਹਨੇ ਟੁੱਟਵੇਂ ਮੀਂਹ ਦਰਜ ਕਰਾਉਂਦੇ ਰਹਿਣੇ ਨੇ। ਧੁੱਪ ਦੇ ਦਰਸ਼ਨ ਨਾ ਅੱਜ ਹੋਏ ਨੇ ਜੀ ਬਹੁਤੇ ਖੇਤਰਾਂ ਦੇ ਵਿੱਚ ਤੇ ਨਾ ਅੱਜ ਹੋਣੇ ਆ ਪੰਜਾਬ ਦੇ, ਤੇ ਸਿਸਟਮ ਪੂਰੇ ਜ਼ੋਰਾਂ 'ਤੇ ਅੱਜ ਰਹੇਗਾ। ਦੱਖਣ ਪਰੇ ਦੀ ਹਵਾ ਡਿਪੈਂਡ ਕਰਦੀ ਹੈ ਕਿੰਨੀ ਕੁ ਤੇਜ਼ ਚੱਲਦੀ ਹੈ। ਇਸ ਵੇਲੇ ਦਾ ਵਹਾਅ ਬਹੁਤ ਘੱਟ ਹੈ ਹਵਾ ਦਾ, ਤੇ ਆਉਂਦੇ ਘੰਟਿਆਂ ਦੇ ਦਰਮਿਆਨ ਦੱਖਣ ਪਰੇ ਦੀ ਹਵਾ ਸਪੋਰਟ ਕਰੇਗੀ ਇਸ ਸਿਸਟਮ ਨੂੰ, ਤੇ ਜਿਹਦੇ ਨਾਲ ਛਰਾਟੇ ਜਿਹੜੇ ਆ ਤੇਜ਼ ਲੱਗਣ ਦੀ ਉਮੀਦ ਹੈ। ਜਿੱਥੇ ਦੱਖਣ ਪਰਾ ਚੱਲ ਪਿਆ, ਉੱਥੇ ਫਿਰ ਛਰਾਟੇ, ਕਿਉਂਕਿ ਲੋਕਲ ਲੈਵਲ 'ਤੇ ਵੀ ਜਿਹੜੇ ਸੈੱਲ ਬਣਨੇ ਸ਼ੁਰੂ ਹੋ ਜਾਣਗੇ ਬੱਦਲ ਗਰਜ ਲਿਸ਼ਕ ਵਾਲੇ, ਤੇ ਉੱਥੇ ਕਾਰਵਾਈਆਂ ਮੀਂਹ ਦੀਆਂ ਥੋੜ੍ਹੀਆਂ ਤੇਜ਼ ਹੋ ਸਕਦੀਆਂ ਨੇ। ਸੋ ਇਹ ਜੀ ਕਹਾਣੀ ਇਸ ਸਿਸਟਮ ਦੀ। ਕੱਲ੍ਹ 4 ਦੀ ਕਹਿ ਲਈਏ ਕਿ ਸ਼ਾਮ ਤੱਕ ਜਾਂ ਫਿਰ ਬਹੁਤਾ ਹੋ ਜਾਏਗਾ ਤਾਂ 5 ਦੀ ਸਵੇਰ ਤੱਕ ਇਹ ਸਿਸਟਮ ਨੇ ਪੰਜਾਬ ਹਰਿਆਣਾ ਦੇ ਵਿੱਚੋਂ ਇਹਨੇ ਪਾਰ ਲੰਘ ਜਾਣਾ, ਪਹਾੜੀ ਖੇਤਰਾਂ ਵੱਲ ਕੂਚ ਕਰ ਜਾਣਾ। ਉਸ ਤੋਂ ਬਾਅਦ ਜਿਹੜੇ ਦਿਨ ਹੋਣਗੇ 5, 6, 7, ਇਹ ਥੋੜ੍ਹੇ ਧੁੱਪ ਵਾਲੇ ਹੋਣਗੇ, ਨਿੱਘ ਭਰੇ ਦਿਨ ਹੋ ਸਕਦੇ ਨੇ। ਬੀਤੇ 24 ਘੰਟਿਆਂ ਦੇ ਦਰਮਿਆਨ ਵੀ ਟੈਂਪਰੇਚਰ ਦੇ ਵਿੱਚ ਵਾਧਾ ਦਰਜ ਕੀਤਾ ਗਿਆ। ਸੋ ਇਹ ਹੈ ਜੀ ਸਾਰਾ ਲੇਖਾ ਜੋਖਾ ਇਸ ਸਿਸਟਮ ਦਾ। ਬਾਕੀ ਜਿੱਥੇ ਜਿੱਥੇ ਮੀਂਹ ਲੱਗ ਚੁੱਕੇ ਨੇ, ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਜਿੱਥੇ ਨਹੀਂ ਲੱਗੇ, ਉੱਥੇ ਮੀਂਹ ਪਹੁੰਚਣਗੇ। ਪੰਜਾਬ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਅੱਜ ਮੀਂਹ ਦੇ ਆਸਾਰ ਨੇ। ਹਲਕੇ ਬੂੰਦਾਬਾਂਦੀ ਬਹੁਤੇ ਖੇਤਰਾਂ ਦੇ ਵਿੱਚ ਤੇ ਦਰਮਿਆਨੇ ਛਰਾਟੇ ਕੁਝ ਖੇਤਰਾਂ ਦੇ ਵਿੱਚ, ਉਹ ਵੀ ਕੁਝ ਦੇ ਵਿੱਚ ਮਾਝਾ ਤੇ ਦੁਆਬਾ ਖੇਤਰ ਆਉਂਦਾ, ਪੁਆਧ ਖੇਤਰ ਆਉਂਦਾ। ਸੋ ਇਹਨਾਂ ਖੇਤਰਾਂ ਦੇ ਵਿੱਚ ਛਰਾਟੇ ਥੋੜ੍ਹੇ ਤੇਜ਼ ਹੋ ਸਕਦੇ ਨੇ ਜੀ। ਇਜਾਜ਼ਤ ਦਿਓ, ਧੰਨਵਾਦ। ਦੁਪਹਿਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਸ਼ਾਮ ਦੀ ਅਪਡੇਟ ਦੇ ਦਿੱਤੀ ਜਾਵੇਗੀ। ਧੰਨਵਾਦ।